Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟ ਹੈ ਜੀ ਦੁਪੱਟੇ ਦੇ ਨਾਲ। ਨਵੀਂ ਵੈਰਾਈਟੀ ਆ ਗਈ ਜੀ। ਪਹਿਲਾਂ ਹੀ ਵੈਰਾਈਟੀ ਇਹਦੇ ਵਿੱਚ ਬਹੁਤ ਆਈ ਸੀਗੀ, ਪਹਿਲਾਂ ਖਤਮ ਹੋ ਗਈ ਸੀ ਕਲਰ, ਹੁਣ ਬਹੁਤ ਕਲਰਾਂ 'ਚ ਮਾਲ ਆ ਗਿਆ ਜੀ ਦੁਬਾਰਾ ਇਹਦੇ ਵਿੱਚ। ਆ ਦੇਖੋ ਜੀ, ਕਾਟਨ ਦੀ ਸ਼ਰਟ, ਇਹ ਡਿਜ਼ਾਈਨਰ ਸੂਟ ਹੈ। ਆਹ ਚੀਜ਼ ਹੈ, ਸ਼ਰਟ ਆ ਜੀ ਕਾਟਨ ਦੀ, ਆਹ ਡਿਜ਼ਾਈਨ ਵਾਲੀ ਸਲਵਾਰ ਹੈ ਇਹਦੇ ਨਾਲ ਤੇ ਆਹ ਕਾਟਨ ਦਾ ਦੁਪੱਟਾ ਜੀ ਇਹਦੇ ਨਾਲ। ਜਿਹਦਾ ਮਾਰਕੀਟ ਆਮ 650-700 ਦਾ ਸੂਟ ਵਿਕ ਰਿਹਾ ਹੈਗਾ ਇਹ, ਸਾਡਾ ਰੇਟ ਹੈ ਸਿਰਫ 450 ਰੁਪਈਆ ਜੀ। 450 ਰੁਪਏ ਦੇ ਵਿੱਚ ਕਾਟਨ ਦੇ ਦੁਪੱਟੇ ਦੇ ਨਾਲ ਮੈਚਿੰਗ ਸੂਟ, ਕੁੜੀਆਂ ਕਤਰੀਆਂ ਦੀ ਵੈਰਾਈਟੀ ਹੈ ਜੀ ਇਹ, ਕੁੜੀਆਂ ਕਤਰੀਆਂ ਦੀ ਵੈਰਾਈਟੀ ਹੈ ਜੀ। ਸਾਵਾਂ ਸੂਟ ਮੰਗਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਜਲਦੀ ਤੋਂ ਜਲਦੀ ਆਰਡਰ ਕਰੋ ਜੀ, ਤਾਂ ਅਸੀਂ ਤੁਹਾਨੂੰ ਸੂਟ ਭੇਜਾਂਗੇ। ਜਾਂ ਕਿਸੇ ਨੇ ਵੀ ਇਕੱਠੇ ਸੂਟ ਲੈਣੇ ਆ, ਜਿੰਨੇ ਵੀ ਮਰਜ਼ੀ ਸਾਡੇ ਸੰਪਰਕ ਕਰ ਸਕਦਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨ ਇਹਦੇ ਵਿੱਚ ਬਹੁਤ ਆਇਆ ਜੀ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ 'ਚ ਮਾਲ ਹੈਗਾ। ਆਹ ਡਿਜ਼ਾਈਨ ਦੇਖੀ ਚੱਲੋ, ਸਿਲੈਕਟ ਕਰਕੇ ਸਕਰੀਨਸ਼ਾਟ ਲੈ ਕੇ ਆਓ ਤੇ ਸਾਵਾਂ ਸੂਟ ਪਾ ਕੇ ਲੈ ਕੇ ਜਾਓ। ਸਿਲੈਕਟ ਕਰਕੇ ਸਕਰੀਨਸ਼ਾਟ ਲੈ ਲਿਆ ਕਰੋ ਜੀ। ਸਾਵਾਂ ਸੂਟ ਲੈਣ ਵਾਸਤੇ ਛੇਤੀ ਤੋਂ ਛੇਤੀ ਆਇਆ ਕਰੋ। ਕਈ ਦਿਨਾਂ ਬਾਅਦ ਆਉਣੇ ਜਦੋਂ ਨੂੰ, ਉਦੋਂ ਨੂੰ ਫਿਰ ਰੰਗ ਡਿਜ਼ਾਈਨ ਉਹ ਖਤਮ ਹੋ ਜਾਂਦੇ, ਨਵੇਂ ਰੰਗ ਆ ਜਾਂਦੇ ਉਹਦੇ ਵਿੱਚ। Bhraava Di Hatti ਦੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਡਿਜ਼ਾਈਨਿੰਗ ਬਹੁਤ ਹੀ ਵਧੀਆ ਡਿਜ਼ਾਈਨ 'ਚ ਮਾਲ ਆਇਆ ਹੋਇਆ ਜੀ। ਪਹਿਲਾਂ ਹੀ ਬਹੁਤ ਡਿਜ਼ਾਈਨ ਆਏ ਸੀ ਇਹਦੇ ਵਿੱਚ, ਨਵੇਂ ਦੁਬਾਰੇ ਬਹੁਤ ਡਿਜ਼ਾਈਨ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਪਹਿਲਾਂ ਖਤਮ ਹੋ ਗਏ ਸੀ ਕਲਰ, ਹੁਣ ਕਲਰ ਹੋਰ ਬਹੁਤ ਆ ਗਏ ਇਹਦੇ ਵਿੱਚ, ਡਿਜ਼ਾਈਨਿੰਗ ਕਲਰ। ਆ ਦੇਖੋ ਜੀ, ਨਾਲ ਗਰਮੇ ਦੇ ਉੱਤੇ ਪੈਚ ਬਣਿਆ ਹੋਇਆ ਹੈਗਾ, ਡਿਜ਼ਾਈਨ ਵਾਲੀ ਸਲਵਾਰ ਹੈ ਇਹਦੇ ਨਾਲ, ਕਾਟਨ ਦਾ ਦੁਪੱਟਾ ਹੈਗਾ। ਸਾਡਾ ਰੇਟ ਸਿਰਫ 450 ਰੁਪਈਆ ਜੀ। ਮਾਰਕੀਟ ਦਾ ਰੇਟ 650 ਹੋਵੇ, 700 ਹੋਵੇ, ਸਾਡਾ ਰੇਟ ਸਿਰਫ 450 ਰੁਪਈਆ। ਕਾਟਨ ਦੇ ਦੁਪੱਟੇ ਦੇ ਨਾਲ suit, fancy suit, fancy variety ਹੈ ਜੀ ਬਿਲਕੁਲ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਤਾਂ ਬਹੁਤ ਹੀ ਆਏ ਹੋਏ ਨੇ ਜਿਹਦੇ ਵਿੱਚ। ਛੇਤੀ ਆਓ, ਸਾਵੇਂ ਡਿਜ਼ਾਈਨ ਛੇਤੀ ਲੈ ਕੇ ਜਾਓ ਜੀ। ਆਹ ਸਲਵਾਰ ਦਾ ਕੱਪੜਾ ਆ ਗਿਆ ਇਹਦੇ ਨਾਲ, ਆਹ ਦੁਪੱਟਾ ਆ ਗਿਆ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਵਧੀਆ ਫੈਂਸੀ ਫੈਂਸੀ ਸੂਟ। ਆ ਦੇਖੋ ਜੀ, ਡਿਜ਼ਾਈਨਿੰਗ ਦੇਖੀ ਚੱਲੋ।
ਤੇ ਕੱਪੜੇ ਦੀ ਕੁਆਲਿਟੀ ਬਿਲਕੁਲ ਰੇਸ਼ਮ ਵਰਗੀ ਕੁਆਲਿਟੀ ਹੈ ਜੀ, ਬਿਲਕੁਲ ਪੂਰਾ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਹੈਗਾ। ਇਹਦੇ ਨਾਲ ਪਲੇਨ ਸਲਵਾਰ ਹੈਗੀ, ਆਹ ਪ੍ਰਿੰਟਡ ਕਾਟਨ ਦਾ ਦੁਪੱਟਾ ਜੀ, ਇਹਦੇ ਨਾਲ ਪ੍ਰਿੰਟਡ ਕਾਟਨ ਦਾ ਦੁਪੱਟਾ ਹੈਗਾ। ਰੇਟ ਸਿਰਫ 450 ਰੁਪਏ ਜੀ। 450 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਇਹ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ, ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ ਜੀ ਡਿਜ਼ਾਈਨਿੰਗ, ਐਕਸਟਰਾ ਡਿਜ਼ਾਈਨਿੰਗ ਆ ਗਈ ਸਾਰੀ ਇਹਦੇ ਵਿੱਚ। ਆਹ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈਗਾ। ਆਹ ਸਲਵਾਰ ਦਾ ਕੱਪੜਾ ਆ ਗਿਆ ਜੀ, ਆਹ ਕਾਟਨ ਦਾ ਦੁਪੱਟਾ ਆ ਗਿਆ ਇਹਦੇ ਨਾਲ। ਰੇਟ ਉਹੀ 450 ਰੁਪਏ ਦੇ ਵਿੱਚ ਕਾਟਨ ਦੇ ਦੁਪੱਟੇ ਦੇ ਨਾਲ। ਬਹੁਤ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਬਹੁਤ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਕਾਟਨ ਦਾ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ 450 ਦਾ ਕਰਤਾ ਜੀ। ਇਹ ਡਿਜ਼ਾਈਨਿੰਗ ਦੇਖੀ ਚੱਲੋ, ਬਹੁਤ ਹੀ ਡਿਜ਼ਾਈਨਾਂ ਦੇ ਵਿੱਚ, ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਡਿਜ਼ਾਈਨਿੰਗ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਇਹਦੇ ਵਿੱਚ। ਡਿਜ਼ਾਈਨ ਤਾਂ ਜੀ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਇਹਦੇ ਵਿੱਚ। ਦੇਖੋ ਪਲੇਨ ਸਲਵਾਰ, ਪ੍ਰਿੰਟਡ ਦੁਪੱਟਾ ਨਾਲ ਦਾ। ਰੇਟ ਉਹੀ 450 ਰੁਪਈਆ ਜੀ। 450 ਰੁਪਈਏ ਦੇ ਵਿੱਚ ਡਿਜ਼ਾਈਨ ਕਲਰ ਬਹੁਤ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕਾਟਨ ਦਾ ਮੈਚਿੰਗ ਸੂਟ ਵਿਦ ਦੁਪੱਟੇ ਦੇ ਨਾਲ ਸਿਰਫ 450 ਦਾ। Bhraava Di Hatti, bus stand road, Maur Mandi.